ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਨਵੀਂ ਰਿਕਰੂਟਮੈਂਟ ਅਪਡੇਟ ਦੀ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇਹ ਐਪਲੀਕੇਸ਼ਨ ਫਾਰਮ ਹੈ ਅਤੇ ਇਹਦੀ ਸਾਰੀ ਡਿਟੇਲ ਦਿੱਤੀ ਗਈ ਹੈ ਕਿ ਜਿਹੜਾ ਵੀ ਤੁਸੀਂ ਡਿਟੇਲ ਇਹਦੇ ਵਿੱਚ ਫਿਲ ਕਰੋਗੇ, ਜਿੱਦਾਂ ਵੀ ਦਿੱਤਾ ਗਿਆ ਹੈ, ਜੋ ਵੀ ਤੁਹਾਡੇ ਕੋਲ ਐਡਰੈਸ ਵਗੈਰਾ ਹੈਗਾ, ਤੁਸੀਂ ਇਹ ਸਭ ਕੁਝ ਫਿਲ ਕਰਨਾ ਹੋਵੇਗਾ। ਨੈਕਸਟ ਗੱਲ ਕਰੀਏ, ਇਹਦੇ ਵਿੱਚ ਜਿਹੜੀ ਆਊਟ ਕੀਤੀ ਗਈ ਹੈ ਵੈਕੈਂਸੀ, ਉਹਦੇ ਵਿੱਚ ਦੋ ਤਰ੍ਹਾਂ ਦੀ ਵੈਕੈਂਸੀਆਂ ਆਊਟ ਕੀਤੀਆਂ ਗਈਆਂ ਹਨ। ਪਹਿਲੀ ਜਿਹੜੀ ਵੈਕੈਂਸੀ ਜਿਵੇਂ ਸਟੈਨੋਗ੍ਰਾਫਰ ਦੀ ਹੈ, ਗ੍ਰੇਡ ਥ੍ਰੀ ਦੀ ਵੈਕੈਂਸੀ ਹੈ। ਇਹਦੇ ਵਿੱਚ ਦੇਖੀਏ ਤਾਂ ਇਹ ਟੋਟਲ ਬਾਰਾਂ ਪੋਸਟਾਂ ਆਊਟ ਕੀਤੀਆਂ ਗਈਆਂ ਹਨ ਅਤੇ ਇਹਦੇ ਵਿੱਚ ਰਿਜ਼ਰਵੇਸ਼ਨ ਦਿੱਤੀ ਗਈ ਹੈ, ਜਿਹੜੀ ਜਿਹੜੀ ਵੀ ਕੈਟਾਗਰੀ ਨੂੰ ਹੈਗੀ ਹੈ, ਉਹ ਤੁਹਾਨੂੰ ਨੈਕਸਟ ਪੇਜ 'ਤੇ ਦਿਖਾਇਆ ਜਾਵੇਗਾ। ਚੌਦਾਂ ਹਜ਼ਾਰ ਦੋ ਸੌ ਛੱਤੀ ਰੁਪਏ ਇਹਦੀ ਪੇ ਰਹਿਣ ਵਾਲੀ ਹੈ ਪਰ ਮੰਥ the, but ਫਿਰ ਵੀ ਜਿਵੇਂ ਸਮੇਂ ਦੇ ਨਾਲ ਇਹਦੇ ਵਿੱਚ ਵਾਧਾ ਘਾਟਾ ਹੁੰਦਾ ਰਹਿੰਦਾ ਹੈ, ਹੌਲੀ ਹੌਲੀ ਵਾਧਾ ਜ਼ਰੂਰ ਹੋਏਗਾ, ਪੇ ਕਦੇ ਵੀ ਘਟਦੀ ਨਹੀਂ ਹੁੰਦੀ। ਨੈਕਸਟ ਦੇਖੋ, ਇਹਦੇ ਵਿੱਚ ਤੁਹਾਡੀ ਕੁਆਲੀਫਿਕੇਸ਼ਨ ਬੀ ਏ ਬੀ ਐਸ ਸੀ ਹੋਣੀ ਚਾਹੀਦੀ ਹੈ, ਪਲੱਸ ਤੁਹਾਡੇ ਕੋਲ ਕੀ ਹੈ, ਸਪਰੈੱਡਸ਼ੀਟ ਐਂਡ ਪ੍ਰੋਸੈਸਿੰਗ the, word processing the computer the course ਹੋਣਾ ਚਾਹੀਦਾ। ਇਹ ਸਿਰਫ ਹੋਣਾ ਚਾਹੀਦਾ ਸਟੈਨੋਗ੍ਰਾਫਰ ਦੇ ਲਈ, ਠੀਕ ਹੈ। ਹੁਣ ਨੈਕਸਟ ਜਿਹੜੀ ਪੋਸਟ ਹੈ, ਇਹ ਡਰਾਈਵਰ ਦੀ ਲਈ ਪੋਸਟ ਹੈ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇਰਾਂ ਹਜ਼ਾਰ ਚਾਰ ਸੌ ਪੰਤਾਲੀ ਰੁਪਏ ਇਹਦੀ ਪੇ ਰਹਿਣ ਵਾਲੀ ਹੈ ਤੇ ਇਹਦੇ 'ਚ ਦੋ ਪੋਸਟਾਂ ਆਊਟ ਕੀਤੀਆਂ ਗਈਆਂ ਹਨ। ਤੇ ਜੇ ਇਹ ਜਿਹੜੀ ਪੋਸਟ ਹੈ, ਵੈਸੇ ਤਾਂ ਫੀ ਜਿਹੜੀ ਮੇਲ ਕੈਂਡੀਡੇਟ ਹੀ ਅਪਲਾਈ ਕਰ ਸਕਦੇ ਹਨ। ਇਹਦੇ ਵਿੱਚ ਮਿਡਲ ਕਲਾਸ ਦੇ ਵਿੱਚ ਤੁਹਾਡੇ ਕੋਲ ਜਾਂ ਪੰਜਾਬੀ ਅਤੇ ਹਿੰਦੀ ਇਹ ਸਬਜੈਕਟ ਹੋਣੇ ਕੰਪਲਸਰੀ ਹਨ, ਦੋਨੋਂ ਵਿੱਚ ਇੱਕ ਹੋਣਾ ਚਾਹੀਦਾ ਹੈ, ਠੀਕ ਹੈ। ਨੈਕਸਟ ਦੇਖੋ, ਇਹਦੇ ਵਿੱਚ ਕੁਝ ਇੰਸਟਰਕਸ਼ਨ ਦਿੱਤੀਆਂ ਗਈਆਂ ਹਨ, ਜਿਹਦੇ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਦੇ ਕੈਂਡੀਡੇਟ ਅਪਲਾਈ ਕਰ ਸਕਦੇ ਹਨ। ਇਹਦੀ ਲਾਸਟ ਡੇਟ ਇੱਥੇ ਦਿੱਤੀ ਗਈ ਹੈ ਕਿ ਤਿੰਨ ਜੂਨ ਤੱਕ ਤੁਸੀਂ ਇਸ ਨੂੰ ਫਿਲ ਕਰ ਸਕਦੇ ਹੋ। ਨੈਕਸਟ ਤੁਹਾਡਾ ਕੀ ਹੈ, ਜਿਹੜੀ ਸਿਲੈਕਸ਼ਨ ਹੋਏਗੀ ਉਹ ਇੰਟਰਵਿਊ ਬੇਸਿਸ ਤੇ ਹੋਏਗੀ, ਠੀਕ ਹੈ। ਨੈਕਸਟ ਦੇਖੋ, ਇਹਦੇ ਵਿੱਚ ਜਿਹੜੀ ਵੈਬਸਾਈਟ ਦੀ ਗੱਲ ਕਰੀਏ ਤੇ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਹੈ, ਤੁਸੀਂ ਇੱਥੇ ਜਾ ਕੇ ਇਹਦੀ ਫੁੱਲ ਅਦਰ ਡਿਟੇਲ ਜਿਹੜੀ ਵੀ ਹੈ ਚੈੱਕ ਕਰ ਸਕਦੇ ਹੋ। ਵੈਸੇ ਤੇ ਇੰਨੀ ਪੀਡੀਐਫ ਹੈ ਤੇ ਐਪਲੀਕੇਸ਼ਨ ਫਾਰਮ ਮੈਂ ਆਲਰੇਡੀ ਤੁਹਾਨੂੰ ਦਿਖਾ ਚੁੱਕੀ ਹਾਂ। ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। ਜਿਹੜੇ ਕੈਂਡੀਡੇਟ ਕੋਲ ਡਿਗਰੀ ਹੈਗੀ ਹੈ, ਪਲੱਸ ਉਹਨਾਂ ਦੇ ਕੋਲ ਜਿੱਦਾਂ ਕੰਪਿਊਟਰ ਦਾ ਹੈਗਾ ਕੋਰਸ ਵਗੈਰਾ, ਉਹ ਉਹਨਾਂ ਤੱਕ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਆਪਣੇ ਭੈਣਾਂ ਭਰਾਵਾਂ ਦੋਸਤਾਂ ਤੱਕ, ਤਾਂ ਜੋ ਇਸ ਜਿਹੜੀ ਵੈਕੈਂਸੀ ਹੈ ਇਹਦਾ ਫਾਇਦਾ ਉਠਾ ਸਕਣ, ਕਿਉਂਕਿ ਗੌਰਮੈਂਟ ਵੈਕੈਂਸੀ ਹੈ, ਇੱਥੇ ਕੋਈ ਵੀ ਟੈਂਪਰੇਰੀ ਕੰਮ ਨਹੀਂ ਹੋਣ ਵਾਲਾ, ਕੋਈ ਕਿਸੇ ਨੂੰ ਹਟਾਉਣ ਨਹੀਂ ਵਾਲਾ, ਕਿਉਂਕਿ ਡਿਸਟ੍ਰਿਕਟ ਸੈਸ਼ਨ ਜੱਜ ਕਪੂਰਥਲਾ ਦੀ ਵੈਕੈਂਸੀ ਹੈ ਅਤੇ ਇਹ ਜਿਹੜੀ ਵੈਕੈਂਸੀ ਹੁੰਦੀਆਂ ਨੇ ਇਹ ਪਰਮਾਨੈਂਟਲੀ ਦੀ ਹੀ ਹੁੰਦੀਆਂ ਹਨ, ਜਿਵੇਂ ਰੈਗੂਲਰ ਬੇਸਿਸ 'ਤੇ ਹੀ ਭਰਤੀਆਂ ਹੁੰਦੀਆਂ ਹਨ। ਜਿਵੇਂ ਮੰਡੇ ਤੋਂ ਲੈ ਕੇ ਸੈਚਰਡੇ ਤੱਕ ਡਿਊਟੀ ਹੁੰਦੀ ਹੈ, ਸੰਡੇ ਨੂੰ ਛੁੱਟੀ ਹੁੰਦੀ ਹੈ, ਉਸ ਤਰ੍ਹਾਂ ਹੀ ਸਕੂਲਾਂ ਦੇ ਵਿੱਚ ਤਾਂ ਸੇਮ ਚੀਜ਼ ਇਹਦੇ ਵਿੱਚ ਰਹਿੰਦੀ ਹੈ। ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ। ਜੇ ਚੈਨਲ 'ਤੇ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।